ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਦੱਸਣ ਲੱਗੀ ਹਾਂ ਵਰਕ ਵਾਲਾ ਗਲਾ ਕਿੱਦਾਂ ਕੱਟੀਦਾ। ਠੀਕ ਹੈ, ਆਹ ਦੇਖੋ ਜੀ, ਇਹਦੀ ਚੌੜਾਈ ਹੈਗੀ ਸੀ ਸੱਤ ਸੱਤ ਸੀਗੀ, ਮੈਨੂੰ ਚਾਹੀਦੀ ਹੈ ਪੰਜ। ਇਸ ਕਰਕੇ ਮੈਂ ਆਹ ਛੋਟੀ ਜਿਹੀ ਸੀਣ ਲਾਤੀ, ਜਿੱਦਾਂ ਕਿ ਆਪਾਂ ਪਲੇਟਾਂ ਪਾਉਂਦੇ ਹਾਂ ਸੂਟ ਵਿੱਚ, ਉੱਦਾਂ ਉਹ ਕਰਕੇ ਫਿਰ ਇਹਦੀ ਰਹਿ ਗਈ, ਇਹਦੀ ਚੌੜਾਈ ਰਹਿ ਗਈ ਸਾਢੇ ਛੇ। ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਹੈ, ਮੈਨੂੰ ਚਾਹੀਦੀ ਆ ਪੰਜ, ਪੰਜ ਰੱਖਣੀ ਆ ਮੈਂ ਚੌੜਾਈ ਇਹਦੀ, ਕਿਉਂਕਿ ਇਹ ਛੋਟੇ ਮਤਲਬ ਛੋਟੀ ਗੁੜੀਆ ਦਾ ਸੂਟ ਹੈ, ਇਹਦੀ ਪੰਜ ਚਾਹੀਦੀ ਹੈ ਅਤੇ ਡੇਢ ਨੀਚੇ ਨੂੰ ਚਾਹੀਦੀ ਹੈ ਮੈਨੂੰ ਮਤਲਬ ਛੇ। ਠੀਕ ਹੈ ਜੀ, ਛੇ ਰਹਿ ਜੂਗੀ, ਸਾਢੇ ਛੇ ਰੱਖ ਲੈਣੀ ਆ। ਪੌਣੇ ਪੌਣੇ ਇੱਕ ਇੰਚ ਦੀ ਸਾਰੀ ਸਾਈਡਾਂ ਤੋਂ ਨਿਸ਼ਾਨੀ ਲਾ ਲੈਣੀ ਆ। ਠੀਕ ਹੈ ਜੀ, ਰਾਊਂਡ ਰਾਊਂਡ ਫਿਰ ਇੱਦਾਂ ਲਾ ਕੇ ਫਿਰ ਇਹਦੀ ਕੀ ਕਰ ਦੇਣੀ ਆ, ਕਟਿੰਗ ਕਰ ਦੇਣੀ ਆ। ਠੀਕ ਹੈ ਜੀ, ਧੰਨਵਾਦ।